ਹਾਂ ਮਾਤਾ, ਤੂੰ ਦੱਸ ਕੀ ਕਹਿੰਦੀ ਆ? ਦੱਸ, ਦੱਸ ਕੀ ਕਹਿੰਦੀ ਆ? ਦੱਸ, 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 ਬੋਲ, ਬੋਲ, ਬੋਲ। ਹਾਂ, ਕਾਹਦੀ ਹਾਮੀ ਭਰਨੀ? ਕਾਹਦੀ ਹਾਮੀ ਭਰਨੀ? ਨਹੀਂ, ਫੜੇ ਨੂੰ ਕਿ ਪੜੇ ਨੂੰ? ਪੜੇ ਨੂੰ ਜੇਲ੍ਹ ਚ ਫੜੇ ਨੂੰ ਕਿਹੜੇ ਕੰਮ 'ਚ ਗਿਆ ਉਹ? ਜੇ ਤੈਨੂੰ ਤੇਰੇ ਮੁੰਡੇ ਦਾ ਨਹੀਂ ਪਤਾ ਵੀ ਕਿਹੜੇ ਕੰਮ 'ਚ ਪਿਆ, ਤੇ ਗਵਾਂਢੀਆਂ ਨੇ ਠੇਕਾ ਲਿਆ ਫਿਰ? ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਮਾਤਾ। ਜੇ ਕੋਈ ਤੈਨੂੰ ਤੰਗੀ ਆ, ਕੋਈ ਗੱਲਬਾਤ ਆ, ਉਹਨੂੰ ਦੱਸ। ਤੈਨੂੰ ਹੁਣ ਮੈਂ ਚੱਲਦੇ ਪ੍ਰੋਗਰਾਮ 'ਚ ਪੁੱਛ ਰਿਹਾ ਵਾਂ ਵੀ ਮੈਨੂੰ ਹੁਕਮ ਕਰ। ਹੁਣ ਤੈਨੂੰ ਮੈਂ ਪੁੱਛਿਆ, ਤੈਨੂੰ ਪਤਾ ਹੀ ਨਹੀਂ ਕਿਹੜੇ ਮਸਲੇ 'ਚ ਗਿਆ। ਹੁਣ ਚਿੱਟੇ ਦੇ ਵਿੱਚ ਸਰਪੰਚ ਦੇ ਮੁੰਡਾ ਅੰਦਰ। ਮੇਰੀ ਇੱਕ ਗੱਲ ਸੁਣ ਮਾਤਾ, ਮੇਰੀ ਇੱਕ ਗੱਲ ਸੁਣ ਲਾ, ਇਸ ਕੰਮ ਦੇ ਵਿੱਚ ਕਿਤੇ ਭੁੱਲ ਕੇ ਵੀ ਮੇਰੇ ਕੋਲ ਸਿਫਾਰਸ਼ ਨਾ ਲੈ ਕੇ ਆ ਜੀ, ਠੀਕ ਹੈ? ਚਿੱਟੇ ਨੇ ਸਾਡੇ ਜਵਾਕਾਂ ਦਾ ਨਾਸ ਕਰਤਾ, ਚਿੱਟੇ ਨੇ ਸਾਡੇ ਆਉਣ ਵਾਲੀਆਂ, ਮੈਂ ਕਹਿ ਸਕਦਾ, ਨਸਲਾਂ ਖਰਾਬ ਕਰ ਰਹੇ ਆ। ਤੇ ਅੱਜ ਮਾਤਾ ਤੂੰ ਕਹੇਂਗੀ ਵੀ ਮੈਂ ਤੇਰੇ ਬੱਚੇ ਨੂੰ ਛਡਾ ਦਿਆਂ? ਕਦੇ ਨਹੀਂ, ਹਰਗਿਜ਼। ਮੈਂ ਇੱਕ ਠੋਕ ਕੇ ਗੱਲ ਕਹਿਣਾ, ਮੈਂ ਤੇਰਾ ਪੁੱਤ ਹਾਂ, ਪਰ ਮੈਂ ਜੇ ਤੂੰ ਕਹੇਂਗੀ ਵੀ ਮੇਰਾ ਪੁੱਤ ਚਿੱਟੇ ਦਾ ਕੰਮ ਕਰਦਾ, ਉਹਨੂੰ ਛਡਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੇਰੇ ਪੈਰੀਂ ਪੈ ਜਾਂਦਾ ਮਾਤਾ, ਇਹ ਪਾਪ ਨਾ ਮੇਰੇ ਕੋਲ ਕਰਾਈਂ ਤੇ ਨਾ ਹੀ ਮੈਂ ਸਿਫਾਰਸ਼ ਪਾ। ਮੈਂ ਮੈਂ ਤੇਰਾ ਪੁੱਤ ਹਾਂ, ਜੇ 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 ਮੈਂ ਤੇਰਾ ਪੁੱਤ ਹਾਂ, ਤੂੰ ਫਿਕਰ ਨਾ ਕਰ। ਹੁਣ ਦਸ ਮਿੰਟ ਬਹਿ ਜਾ, ਬਾਅਦ ਵਿੱਚ ਮੈਨੂੰ ਦੱਸੀ। ਮੈਂ ਸਾਰਾ ਐਸਐਚਓ ਸਾਹਿਬ ਵੇਖੋ, ਚੈੱਕ ਕਰੋ, ਜੇ ਚਿੱਟੇ 'ਚ ਆ ਤੇ ਕੋਈ ਸਿਫਾਰਸ਼ ਨਹੀਂ ਮਾਤਾ, ਕੋਈ ਸਿਫਾਰਸ਼ ਨਹੀਂ। ਮੈਂ ਦੱਸਣਾ ਚਾਹੁੰਦਾ, ਆ ਜਵਾਕ ਜਦੋਂ ਵਿਗੜ ਜਾਂਦੇ ਨੇ, ਆ ਮਾਪਿਆਂ ਦਾ ਇਸ ਤਰ੍ਹਾਂ ਰੌਲਾ ਹੁੰਦਾ। ਆਪ ਦੇ ਘਰ ਬਰਬਾਦ ਕੀਤੇ ਕੀਤੇ, ਲੋਕਾਂ ਦੇ ਘਰ ਬਰਬਾਦ ਕੀਤੇ ਕੀਤੇ। ਅਸੀਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਕਿਤੇ ਭੁੱਲ ਕੇ ਵੀ ਇਹ ਨਾ ਸੋਚਿਆ ਕਰੋ ਗਵਾਂਢੀਆਂ ਦਾ ਮੁੰਡਾ ਚਿੱਟੇ ਤੇ ਲੱਗਾ ਹੈ, ਪਤਾ ਨਹੀਂ ਉਸ ਅੱਗ ਦਾ ਸੇਕ ਕਦੋਂ ਤੁਹਾਡੇ ਘਰ ਆ ਜਾਵੇ। ਤਗੜੇ ਹੋ ਕੇ ਪਿੰਡ ਵਾਸੀਓ ਗਲਤ ਅਨਸਰ ਦੀ ਡਟ ਕੇ ਮੁਖਾਲਫਤ ਕਰਿਆ ਕਰੋ। ਭਗਵੰਤ ਮਾਨ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ Sherry Kalsi ਤੁਹਾਡੇ ਨਾਲ ਚਟਾਨ ਬਣ ਕੇ ਖੜਾ ਹੈ। ਗਲਤ ਕੰਮ ਦੇ ਵਿੱਚ ਅਸੀਂ ਅਸੀਂ ਪੰਜਾਬ 'ਚ ਚਿੱਟੇ ਦਾ ਕੋਹੜ ਖਤਮ ਕਰ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ। ਜਿਹੜਾ ਜਿਹੜਾ ਗਲਤ ਅਨਸਰ ਹੈ, ਚਾਹੇ ਜਿਹੜਾ ਮਰਜ਼ੀ ਹੋਵੇ, ਆਪਾਂ ਕਦੇ ਨਹੀਂ ਬਖਸ਼ਾਂਗੇ। ਸੋ ਮੈਂ ਬੇਨਤੀ ਕਰਦਾ, ਕੋਈ ਨਹੀਂ ਐਸੇ ਸਾਹਿਬ, ਮਾਂ ਜੀ ਆ ਜਾਓ, ਇੱਧਰ ਆਓ, ਆ ਜਾ ਮਾਤਾ, ਮਾਤਾ ਜੀ ਨੂੰ ਇੱਥੇ ਬਿਠਾਓ, ਮੈਂ ਗੱਲ ਸੁਣ ਕੇ ਜਾਊਂਗਾ। ਆ ਮਾਤਾ, ਕੋਈ ਕੱਚੇ ਕੋਠਿਆਂ ਦੀ ਗੱਲਬਾਤ ਹੋਊਗੀ, ਬਿਠਾਓ ਬਿਠਾਓ, ਆ ਜਾਓ, ਆ ਜਾਓ, ਆ ਜਾਓ।
ਬਹਿ ਜਾ ਮਾਤਾ, ਤੈਨੂੰ ਕੁਰਸੀ ਦੇ ਦੇ, ਬਹਿ ਜਾ, ਬਹਿ ਜਾ, ਬਹਿ ਜਾ। ਸੋ ਥੋੜਾ ਜਿਹਾ ਅੱਗੋਂ ਪਿੱਛੇ ਹੋ ਜਾ। ਹੁਣ ਅੱਜ ਮੈਂ ਜਿਸ ਕੰਮ ਲਈ ਆਇਆ ਤੁਹਾਡੇ ਪਿੰਡ, ਜਿਸ ਕੰਮ ਲਈ, ਜਿਸ ਕੰਮ ਵਾਸਤੇ ਆਇਆ, ਤੁਹਾਡੇ ਬੱਚਿਆਂ ਦੀ ਪੜ੍ਹਾਈ ਵਾਸਤੇ ਇਸ ਸਕੂਲ ਦੇ ਵਿੱਚ ਅਠਾਰਾਂ ਲੱਖ ਰੁਪਈਆ ਲਾ ਦਿੱਤਾ ਹੈ। ਅਠਾਰਾਂ ਲੱਖ ਰੁਪਈਆ ਕਿੰਨਾ ਕਰਕੇ, ਕਿੰਨਾ ਕਰਕੇ ਲਾਇਆ? ਤੁਹਾਡੇ ਬੱਚੇ ਪੜ੍ਹ ਲਿਖ ਜਾਣ, ਤੁਹਾਡੇ ਬੱਚੇ ਤਰੱਕੀ 'ਚ ਜਾਣ, ਤੁਹਾਡੇ ਬੱਚੇ ਆਉਣ ਵਾਲੇ ਫਿਊਚਰ ਨੂੰ ਵਧੀਆ ਜਾਣ। ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦਾ ਰਸਤਾ ਮੇਰੇ ਕੋਲ ਕੋਈ ਨਹੀਂ ਸੀ ਆਇਆ, ਉਦੋਂ ਸਾਡਾ ਸਰਪੰਚ ਵੀ ਨਹੀਂ ਸੀ ਬਣਿਆ। ਸਭ ਤੋਂ ਪਹਿਲਾਂ ਤੁਹਾਡੇ ਸ਼ਮਸ਼ਾਨ ਘਾਟ ਦਾ ਰਸਤਾ ਪੱਕਾ ਕੀਤਾ। ਉਸ ਤੋਂ ਬਾਅਦ ਗਲੀਆਂ ਨਾਲੀਆਂ ਜਿਹੜੀਆਂ ਬਣਨ ਵਾਲੀਆਂ ਸੀ, ਤਿੰਨ ਗਲੀਆਂ ਕਾਫੀ ਟੁੱਟੀਆਂ ਸੀ, ਮੈਂ ਉਹ ਵੀ ਬਣਾ ਦਿੱਤੀਆਂ। ਹੁਣ ਤੁਹਾਡੇ ਇੱਥੇ ਪਿੰਡ ਦੇ ਵਿੱਚ ਤੁਹਾਨੂੰ ਨਵਾਂ ਪੰਚਾਇਤ ਘਰ ਦੇਣ ਲੱਗਾ, ਵੀਹ ਲੱਖ ਰੁਪਇਆ ਉਹਦਾ ਵੀ ਦੇ ਕੇ ਗਿਆ ਹੈ। ਉਹ ਵੀਹ ਦਿਨਾਂ ਦੇ ਅੰਦਰ ਅੰਦਰ ਮੈਂ ਤਿਆਰ ਕਰਕੇ ਉਹ ਵੀ ਤੁਹਾਨੂੰ ਸਮਰਪਿਤ ਕਰ ਦਿਆਂਗੇ। ਉਹਦੇ ਵਿੱਚ ਵੀ ਤੁਸੀਂ ਆਪਣੀ ਲਾਇਬ੍ਰੇਰੀ ਬਣਾਉਣੀ ਹੈ, ਜੋ ਕਰਨਾ ਹੈ ਕਰ। ਉਸ ਤੋਂ ਬਾਅਦ ਸਰਪੰਚ ਨੇ ਕਿਹਾ ਵੀ ਸ਼ਮਸ਼ਾਨ ਘਾਟ ਦੇ ਵਿੱਚ ਉਹ ਸ਼ੈੱਡ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ, ਇਹੋ ਮੰਗਿਆ। ਉਹਦਾ ਲੱਖ ਲੱਗੇ, ਉਹਦਾ ਤਿੰਨ ਲੱਖ ਲੱਗੇ, ਉਹਦਾ ਦਸ ਲੱਖ ਲੱਗੇ, ਉਹ ਤੁਹਾਨੂੰ ਸ਼ੈੱਡ ਵੀ ਦੇ ਦਿੱਤਾ। ਹੋਰ ਦੱਸੋ, ਠੀਕ ਹੈ? ਇੱਕ ਮਿੰਟ ਜੀ, ਹੁਣ ਪਹਿਲਾਂ ਨਾ ਜਿਹੜਾ ਇਹ ਵਿੱਚ ਵਿੱਚ ਜਿਤਨਾ ਨਾ ਇਹ ਉੱਤੋਂ ਪਾਸ ਕਰਾਉਣਾ ਪੈਂਦਾ ਜੇ ਸਾਰਾ। ਹੁਣ ਜੇ ਆਪਾਂ ਬਾਰ-ਬਾਰ ਨਿੱਕੀਆਂ ਨਿੱਕੀਆਂ ਦੱਸੀ ਜਾਵਾਂਗੇ ਨਾ, ਉਹਦੇ ਨਾਲ ਫਿਰ ਸਿਸਟਮ ਠੀਕ ਨਹੀਂ ਚੱਲਦਾ। ਉਸ ਤੋਂ ਬਾਅਦ ਨੋਟ ਕਰ ਲਓ, ਤੁਹਾਨੂੰ ਇਸ ਗ੍ਰੰਥ ਘਰ ਦੇ ਵਿੱਚ ਦੋ ਮਹੀਨਿਆਂ ਦੇ ਅੰਦਰ ਅੰਦਰ ਮੈਂ ਆਂਗਣਵਾੜੀ ਸੈਂਟਰ ਵੀ ਦੇਣ ਲੱਗਾ ਇੱਕ ਨਵਾਂ ਬਣਾ ਕੇ। ਹੋਰ ਦੱਸੋ, ਉਹਦੀ ਅੱਠ ਲੱਖ ਰੁਪਈਆ ਉਹ ਵੀ ਤੁਹਾਨੂੰ ਮੈਂ ਜਿਹੜਾ ਦਊਂਗਾ ਜੀ ਉਹਦਾ। ਉਸ ਤੋਂ ਬਾਅਦ ਮੇਰੇ ਨੌਜਵਾਨ ਵੀਰ ਪਿੰਡ ਦੇ, ਉਹਨਾਂ ਵਾਸਤੇ ਮੈਂ ਵਾਲੀਬਾਲ ਖੇਡਣ ਵਾਸਤੇ ਉਹਨਾਂ ਨੂੰ ਗਰਾਊਂਡ ਬਣਾ ਕੇ ਦੇਣ ਲੱਗਾ, ਵਧੀਆ ਸ਼ੈੱਡ ਜਿਹੜਾ ਸੀਮੈਂਟਡ ਕਰਕੇ ਨੈਟ ਬਣਾ ਕੇ ਦੇਣ ਲੱਗਾ। ਉਹਦਾ ਵੀ ਭਾਵੇਂ ਦੋ ਲੱਖ ਲੱਗੇ, ਚਾਰ ਲੱਖ ਲੱਗੇ, ਪੰਜ ਲੱਖ ਲੱਗੇ, ਉਹ ਵੀ ਮੈਂ ਤੁਹਾਨੂੰ ਜਿਹੜਾ ਤਿਆਰ ਬਰ ਤਿਆਰ ਕਰਾਂਗਾ। ਉਸ ਤੋਂ ਬਾਅਦ ਤੁਹਾਡਾ ਜਦੋਂ ਮੈਂ ਸਭ ਤੋਂ ਪਹਿਲੇ ਦਿਨ ਆਇਆ ਸੀ, ਛੱਪੜ ਦੀ ਸਮੱਸਿਆ ਸੀ, ਛੱਪੜ ਦੀ ਹੈਗੀ ਸੀ, ਇਹੋ ਗੱਲ ਕਹਿੰਦੇ ਸੀ। ਕਿਹੜੀਆਂ ਕਿਹੜੀਆਂ ਮਾਵਾਂ ਭੈਣਾਂ ਕਹਿੰਦੀਆਂ ਸੀ? ਸਾਰੇ ਕਹਿੰਦੇ ਸੀ। ਛੇਆਂ ਮਹੀਨਿਆਂ ਦੇ ਵਿੱਚ ਵਿੱਚ ਛੱਪੜ ਕੰਪਲੀਟ, ਤੇ ਅੱਜ ਉਹਦਾ ਵੀ ਤੁਹਾਨੂੰ ਅਠਾਰਾਂ ਲੱਖ ਰੁਪਈਆ ਦੇ ਕੇ। ਠੀਕ ਹੋ? ਹੋਰ ਦੱਸ ਦਿਓ, ਅਠਾਰਾਂ ਲੱਖ ਸਕੂਲ ਦਾ ਤੇ ਅਠਾਰਾਂ ਛੱਪੜ ਦਾ ਕਿੰਨਾ ਹੋ ਗਿਆ? ਹੈਂ? ਵੀਹ ਲੱਖ ਰੁਪਏ ਪੰਚਾਇਤ ਘਰ ਦਾ ਕਿੰਨਾ ਹੋ ਗਿਆ?
ਛਪੰਜਾ ਲੱਖ ਜੀ, ਛਪੰਜਾ ਲੱਖ ਹੋ ਗਿਆ।
ਹੈਂ? ਅੱਠ ਲੱਖ ਰੁਪਏ ਆਂਗਣਵਾੜੀ ਸੈਂਟਰ ਦਾ, ਸ਼ਮਸ਼ਾਨ ਘਾਟ ਦੇ ਸ਼ੈੱਡ ਦਾ, ਉਸ ਤੋਂ ਬਾਅਦ ਵਾਲੀਬਾਲ ਦੇ ਨੈਟ ਦਾ, ਉਸ ਤੋਂ ਬਾਅਦ ਸੁਣ ਲਿਓ ਹੁਣ ਹੋਰ, ਤੁਹਾਨੂੰ ਵਧੀਆ ਪਾਰਕ ਬਣਾ ਕੇ ਦੇਣ ਲੱਗਾ, ਨਾਲ ਕੁਰਸੀਆਂ ਉਹਦੇ ਜਿਹੜੀਆਂ ਨੇ ਨਾਲ ਦਵਾਂਗੇ ਆਪਾਂ, ਉਹਦਾ ਜਿਹੜਾ ਖਰਚਾ ਹੈ ਉਹ ਵੀ ਤਿੰਨ ਲੱਖ ਰੁਪਏ ਇੱਕ ਵਧੀਆ ਪਾਰਕ ਬਣਾ ਕੇ ਤੁਹਾਨੂੰ ਮੈਂ ਦਵਾਂਗਾ। ਠੀਕ ਹੈ ਜੀ। ਹੁਣ ਹਾਂ ਹਾਂ ਅੱਛਾ ਅੱਛਾ ਗੱਲ ਸੁਣਿਓ ਇੱਕ, ਸ਼ਮਸ਼ਾਨ ਘਾਟ ਕਹਿੰਦੇ ਦੋ ਨੇ ਪਿੰਡ 'ਚ, ਹੈਂ ਦੋ ਨੇ ਸਰਪੰਚ ਸਾਹਿਬ, ਇੱਕ
ਪੰਜ ਸਾਹਿਬ ਉਧਰ ਹੋਤਾ ਹੀ।
ਸ਼ਮਸ਼ਾਨ ਘਾਟ ਦੋ ਨੇ। ਉਹ ਜਦੋਂ ਜਾਣਾ ਜਾਣਾ ਤੇ ਇੱਕੋ ਜਗ੍ਹਾ ਹੀ, ਇਹ ਕੀ ਕਰਨਾ ਹੈ? ਨਹੀਂ ਮੰਨਦੇ ਹੈ। ਵੈਸੇ ਜੇ ਇੱਕ ਹੁੰਦਾ ਤੇ ਸਾਂਝ ਹੁੰਦੀ ਹੈ, ਪਿਆਰ ਹੁੰਦਾ ਹੈ। ਮਰ ਕੇ ਇੱਕ ਗੱਲ ਵੇਖਿਆ ਕਰੋ ਨਾ, ਸ਼ਮਸ਼ਾਨ ਘਾਟ ਦੇ ਵਿੱਚ ਚਾਹੇ ਉਹ ਪੰਜਾਹ ਕਿੱਲਿਆਂ ਦਾ ਮਾਲਕ ਹੈ ਤੇ ਚਾਹੇ ਇੱਕ ਰੇਹੜੀ ਚਲਾਉਣ ਵਾਲਾ ਹੈ ਤੇ ਚਾਹੇ ਦਿਹਾੜੀਦਾਰ ਹੈ, ਜਦੋਂ ਉਸ ਘਰ 'ਚ ਚੱਲ ਜਾਈਏ ਨਾ, ਜਦੋਂ ਫੁੱਲ ਚੁਗੇ ਜਾਂਦੇ ਤੇ ਰੰਗ ਇੱਕੋ ਜਿਹਾ ਹੀ ਹੁੰਦਾ ਸਾਰਿਆਂ ਦਾ, ਇੱਕੋ ਹੀ ਜਗ੍ਹਾ ਜਾਣਾ। ਸੋ ਤਗੜੇ ਹੋ ਕੇ ਮੈਨੂੰ ਤਾਂ ਦੋ ਕਹੋਗੇ, ਮੈਂ ਦੋਵਾਂ ਦਾ ਐਸਟੀਮੇਟ ਬਣਾ ਦਿੰਦਾ, ਦੋਵਾਂ ਦਾ ਬਣਾ ਦੇ ਵਿਲੀ, ਬਣਾ ਕੇ ਇਹਨੂੰ ਵੀ ਕਵਰ ਕਰ ਦੇ। ਠੀਕ ਹੈ ਜੀ, ਦੋਵੇਂ ਬਣਾ ਦਿਆਂਗੇ। ਹੋਰ ਦੱਸੋ? ਹੈਂ, ਕੋਈ ਨਹੀਂ, ਦੋਵੇਂ ਕਰ ਦਿਆਂਗੇ। ਠੀਕ ਹੈ ਜੀ। ਉਹ ਮੈਂ ਕਿਹਾ ਦੋਵੇਂ ਹੀ ਕਰ ਦਿਆਂਗੇ, ਹੁਣ ਬਹਿ ਤੇ ਜਾਓ। ਅੱਛਾ ਹੁਣ ਵੈਸੇ ਮੈਨੂੰ ਲੱਗਦਾ ਜਿੰਨੇ ਮੈਂ ਕੰਮ ਗਿਣਾ ਤੇ ਤੁਹਾਨੂੰ ਚੇਤਾ ਭੁੱਲ ਗਿਆ ਹੋਣਾ ਹੈ। ਨਹੀਂ, ਮੈਨੂੰ ਇੱਕ ਗੱਲ ਦੱਸਿਓ, ਮੈਂ ਇੱਕ ਗੱਲ ਦੱਸਿਓ ਮੈਨੂੰ, ਮੇਰੀ ਗੱਲ ਸੁਣਿਓ ਇੱਧਰ। ਹੁਣ ਤੁਹਾਨੂੰ ਬੀਬੀ ਇੱਧਰ ਮੇਰੀ ਦੇਖ, ਮੈਂ ਬੋਲਣ ਦਿਆਂ, ਜੇ ਤੂੰ ਮੇਰੀ ਸੁਣਨੀ ਨਹੀਂ, ਤੂੰ ਇੱਧਰ ਆਂਢੀਆਂ ਗਵਾਂਢੀਆਂ ਦੇ ਕਮੇਟੀਆਂ ਦੀਆਂ ਸੂਟਾਂ ਦੀਆਂ ਬਾਅਦ ਚ ਗੱਲਾਂ ਕਰ ਲਈ। ਖੜ ਜਾ, ਮੈਂ ਚੱਲ ਜਾਣਾ ਹੋਰ, ਫਿਰ ਤੁਸੀਂ ਇਕੱਠੇ ਹੀ ਰਹਿਣਾ ਸਾਰਿਆਂ।
ਮੈਂ ਕਿਹਾ ਤੈਨੂੰ ਬਹਿ ਕੇ ਨਾ ਜਦੋਂ ਮੈਂ ਚੱਲ ਗਿਆ, ਆਪਣੀਆਂ ਗੱਲਾਂ ਫੇਰ ਚੇਤੇ ਆਉਣੀਆਂ ਨੇ। ਜਦੋਂ ਜਦੋਂ ਮੈਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਵੀ ਪਰਵਾਹ ਨਾ ਕਰੋ, ਮੈਂ ਬੈਠਾ, ਠੀਕ ਹੈ। ਉਸ ਤੋਂ ਬਾਅਦ ਮੈਂ ਇੱਥੇ ਸਰਪੰਚ ਸਾਹਿਬ ਦੀ ਡਿਊਟੀ ਲਾ ਦੂੰਗਾ। ਸਰਪੰਚ ਸਾਹਿਬ ਆਪ ਸਾਰਾ ਨੋਟ ਕਰ ਲਿਓ ਜੀ, ਤੁਸੀਂ ਮੈਨੂੰ ਨੋਟ ਕਰਕੇ ਮੈਨੂੰ ਸਾਰਾ ਦੱਸ ਦਿਓ ਜਿਹੜੇ ਜਿਹੜੇ ਕੋਈ ਕੰਮ ਰਹਿੰਦੇ ਨੇ ਆਪਾਂ।